ਰਾਤ ਨੂੰ ਜਿੰਨਾ ਤੁਰੇ ਫਿਰੋਗੇ ਨਾ, ਫਿਰ ਪੰਜੇ ਤੇ ਚੱਲਣਾ ਫਿਰ ਤਾਂ ਇਹ ਨਾ ਆਪਾਂ 10 ਵਜੇ ਤੋਂ ਬਾਅਦ, 10 ਵਜੇ ਤੋਂ ਬਾਅਦ ਲੋਕਾਂ ਨੂੰ ਧੱਕੇ ਦੇਣੇ ਸ਼ੁਰੂ ਕਰ ਦੇਣੇ, ਚਲੋ ਚਲੋ ਘਰੇ ਚਲੋ, ਚਲੋ ਚਲੋ ਘਰੇ ਚਲੋ, ਠੀਕ ਹੈ, ਫਿਰ 12 ਵਜੇ ਤੱਕ ਘਰੇ ਵੜਨਗੇ ਲੋਕ।
ਹੁਣ ਕਈ ਆਪਣੇ ਬਸਤੇ ਬੁਸਤੇ ਗੇੜਾ ਕਰ ਲਿਆ ਨਾ, ਮੇਨ ਤਾਂ ਅਗਲਿਆਂ ਨੂੰ ਵੀ ਆਪਾਂ ਆਪਣੇ ਘਰਾਂ 'ਚ ਦੀਵਾਲੀ ਮਨਾਓ ਯਾਰ, ਬਾਹਰ ਨਹੀਂ ਖੜਨ ਦੇਣਾ। ਇੱਥੇ ਬਾਹਰ ਖੜਨਗੇ, ਪੈਗ ਸ਼ੈਗ ਲਾਉਣਗੇ।
Sorry to disturb. ਰਾਤ ਨੂੰ ਮਤਲਬ ਕਿ ਆਪਣੀ ਜਨਤਾ ਦੀ ਇਹ ਹੈਗੀ ਸੀ ਆਵਾਜ਼ ਵੀ ਕਿੰਨੇ ਸਮੇਂ ਤੱਕ ਪਟਾਕੇ ਚਲਾ ਸਕਦੇ ਆ, ਕਿਸ ਤੋਂ ਬਾਅਦ ਪਰਮਿਸ਼ਨ ਆਪਣੀ ਆਫ ਹੈ?
ਦੇਖੋ, ਇਸ ਸੰਬੰਧ ਵਿੱਚ ਟਾਈਮ ਤਾਂ ਅਸੀਂ ਇਹਨੇ ਵੀ ਟਾਈਮ ਤੇ ਪਟਾਕੇ ਚਲਾਉਣ ਦਾ ਕੋਈ ਟਾਈਮ ਨਹੀਂਗਾ।
ਹੂੰ ਹੂੰ
ਗਰੀਨ ਦੀਵਾਲੀ ਦਾ ਹੈ ਵੀ ਗਰੀਨ ਦੀਵਾਲੀ ਮਨਾਈ ਜਾਏ ਤੇ ਆਪਣਾ ਘੱਟ ਤੋਂ ਘੱਟ ਪਟਾਕੇ ਚਲਾਏ ਜਾਣ, ਤੇ ਉਹਦੇ ਵਿੱਚ ਕੋਈ ਟਾਈਮ ਬਾਉਂਡ ਨਹੀਂ ਹੈਗਾ ਵੀ ਠੀਕ ਹੈ 10-11 ਵਜੇ ਤੱਕ ਆਪਾਂ।
ਇਹਦੇ ਵਿੱਚ ਮੈਂ ਦੱਸਦਾ ਜੀ, ਇਹ ਲੋਕਾਂ ਦੀ ਫੈਸਿਲਿਟੀ ਵਾਸਤੇ ਹੈਗੀ ਹੈ ਵੀ ਆਪਾਂ ਜੇ ਸਾਰੀ ਇੱਕ ਬੰਦਾ ਇੱਕ ਘਰ ਹੈਗਾ, 100 ਘਰ ਹੈਗੇ ਕਿਸੇ ਬਸ ਇਲਾਕੇ ਦੇ ਵਿੱਚ, ਤਾਂ ਇੱਕ ਘਰ, ਬਾਕੀ 90 ਘਰ ਸੋ ਗਏ, 10 ਘਰ ਪਟਾਕੇ ਵਜਾਈ ਜਾਂਦੇ, ਉਹ 90 ਘਰਾਂ ਨੂੰ ਨਹੀਂ ਸੌਣ ਦੇਣਾ ਉਹਨੇ, ਠੀਕ ਹੈ ਨਾ?
ਠੀਕ ਹੈ।
ਹਰੇਕ ਦਾ ਕੰਫਰਟ ਵੇਖਣਾ ਆਪਾਂ, ਆਪ ਦਾ ਨਹੀਂ ਵੇਖਣਾ ਵੀ ਮੇਰੇ ਪਟਾਕੇ ਹੁਣ ਮੇਰੇ ਜਿੰਨਾ ਚਿਰ ਮੈਂ ਪਟਾਕੇ ਨਹੀਂ ਮੁੱਕਦੇ ਮੈਂ ਦੂਜਿਆਂ ਨੂੰ ਨਾ ਸੌਣ ਦੇਵਾਂ।
ਹੂੰ ਹੂੰ
ਇਹ ਕੰਫਰਟ, ਦੂਜੇ ਦਾ ਕੰਫਰਟ ਵੇਖ ਕੇ ਹੀ ਆਪਾਂ ਦੀਵਾਲੀ ਮਨਾਉਣੀ ਹੈ ਵੀ ਦੂਜਾ ਡਿਸਟਰਬ ਨਾ ਹੋਵੇ ਆਪਣੀ ਦੀਵਾਲੀ ਦੇ ਵਿੱਚ।
ਇੱਕ ਮੈਮ ਡੀਸੀ ਵੱਲੋਂ, ਪੂਨਮਦੀਪ ਵੱਲੋਂ ਇੱਕ ਆਇਆ ਸੀ ਲੈਟਰ, ਉਹਨਾਂ ਨੇ ਕਿਹਾ ਸੀ ਵੀ ਆਮ ਫੰਕਸ਼ਨ ਜਿਵੇਂ ਦੀਵਾਲੀ ਦੇ ਵਿੱਚ ਕੋਈ ਮੈਰਿਜ ਆ ਜਾਂਦੀ ਜਾਂ ਕੁਝ ਹੋਰ ਹੁੰਦੀ ਆ, ਤਾਂ ਉਹਨਾਂ ਦੀ ਪਰਮਿਸ਼ਨ ਲਈ ਸਰ ਕਿੰਨਾ ਟਾਈਮਿੰਗ ਆ? ਇਹ ਜਨਤਾ ਦੀ ਮਤਲਬ ਕਿ ਪੁੱਛ ਗਿੱਛ ਕੀਤੀ ਗਈ ਆ ਵੀ ਟਾਈਮਿੰਗ ਉਹਨਾਂ ਦਾ 12 ਵਜੇ ਤੱਕ ਆ ਜਾਂ ਜਿਵੇਂ ਕੋਈ ਸਾਊਂਡ ਵਗੈਰਾ ਲਾਉਂਦੇ ਆ, ਉਹਨਾਂ ਟਾਈਮਿੰਗ ਸਰ?
ਜੇ 10 ਵਜੇ ਤੱਕ ਇਹ ਜਿਹੜਾ ਸਾਊਂਡ ਦਾ ਲਾਸਟ ਟਾਈਮ ਜਿਹੜਾ ਵੀ ਕਿ ਸਾਊਂਡ ਲੱਗਦੇ ਨੇ ਕਿਤੇ ਵੀ ਮੈਰਿਜਾਂ 'ਚ, ਉਹ 10 ਵਜੇ ਤੱਕ ਟਾਈਮ।
Thank you sir. Diwali ਦਾ ਤਿਉਹਾਰ ਹੈ, ਸਭ ਤੋਂ ਪਹਿਲਾਂ ਅਸੀਂ ਦੀਵਾਲੀ ਦੀ ਅੱਜ ਸ਼ੁਭਕਾਮਨਾਵਾਂ ਦਿੰਦੇ ਹਾਂ 24 ਨੈਸ਼ਨਲ ਚੈਨਲ ਵੱਲੋਂ ਤੇ ਦੇਸ਼ ਵਿਦੇਸ਼ ਬੈਠੇ ਸਾਰਿਆਂ ਨੂੰ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਸਾਰੀਆਂ ਸ਼ੁਭਕਾਮਨਾਵਾਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਪੁਲਿਸ ਪ੍ਰਸ਼ਾਸਨ ਸਿਟੀ 1 ਵਿੱਚ ਸਾਰੇ ਪੁਲਿਸ ਪ੍ਰਸ਼ਾਸਨ ਵਜੋਂ ਇੱਕ ਦੀਵਾਲੀ ਸੈਲੀਬ੍ਰੇਸ਼ਨ ਕੀਤੀ ਗਈ ਹੈ, ਸਭ ਨੂੰ ਗਿਫਟਸ ਦਿੱਤੇ ਗਏ ਹੈ, ਸਭ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ। ਨਾਲ ਇਹ ਵੀ ਅਪੀਲ ਕੀਤੀ ਗਈ ਹੈ DSP ਤਰਲੋਚਨ ਜੀ ਵੱਲੋਂ ਕਿ ਰਾਤ ਨੂੰ ਪਟਾਕੇ 10 ਵਜੇ ਤੋਂ ਬਾਅਦ ਨਾ ਚਲਾਏ ਜਾਣ, ਘੱਟ ਤੋਂ ਘੱਟ ਪਟਾਕੇ ਚਲਾਏ ਜਾਣ, ਗ੍ਰੀਨ ਦੀਵਾਲੀ ਮਨਾਈ ਜਾਵੇ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਹੋ ਸਕੇ। ਸੈਕੰਡਲੀ, SHO Sanjeev ਜੀ, ਉਹਨਾਂ ਨੇ ਵੀ ਆਪਣੇ ਵਿਚਾਰ ਦੱਸੇ ਹਨ ਕਿ ਜੋ ਲੋਕ ਸ਼ਰਾਰਤਾਂ ਕਰਦੇ ਹਨ ਅਨਸਰ, ਉਹ ਵੀ ਆਪਣੇ ਅਲਰਟ ਰਹਿਣ, ਕਿਉਂਕਿ ਦੀਵਾਲੀ ਦਾ ਤਿਉਹਾਰ ਖੁਸ਼ੀ ਨਾਲ ਚਲਾਇਆ ਜਾਵੇ, ਖੁਸ਼ੀ ਦੇ ਚਿਰਾਗ ਲਾਏ ਜਾਣ, ਨਾ ਕਿ ਕੋਈ ਇਹੋ ਜਿਹੀ ਘਟਨਾ ਕਰਕੇ ਅਫਸੋਸ ਕਰਨਾ ਪਵੇ। ਸੋ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਡੀਸੀ ਮੈਮ ਪੂਨਮਦੀਪ ਜੀ ਵੱਲੋਂ ਜੋ ਵੀ ਹਦਾਇਤਾਂ ਆਈਆਂ, ਉਹਨਾਂ ਦੇ ਅਨੁਸਾਰ ਹਦਾਇਤਾਂ ਦੀ ਪਾਲਣਾ ਕੀਤੀ ਜਾਵੇ। ਜੋ ਵੀ ਪਰਮਿਸ਼ਨ ਲੈਣੀ ਹੈ ਸਾਊਂਡ ਦੀ, ਪਰਮਿਸ਼ਨ ਲੈ ਕੇ ਹੀ ਆਪਣੀ ਕੋਈ ਸਾਊਂਡ ਸਿਸਟਮ ਚਲਾਏ, ਤੇ ਉਹਦਾ ਵੀ ਟਾਈਮ DSP ਜੀ ਤਰਲੋਚਨ ਨੇ ਦੱਸਿਆ ਕਿ 10 ਵਜੇ ਤੋਂ ਬਾਅਦ ਨਹੀਂ ਹੈ। ਤੇ ਅੱਗੇ ਦੀ ਜਾਣਕਾਰੀ ਦਿੰਦੇ ਰਹਾਂਗੇ। ਫ਼ਰੀਦਕੋਟ JK24 national channel ਲਈ ਸ਼ਰਨਜੀਤ।